ਹਾਂਜੀ, ਸਤਿ ਸ਼੍ਰੀ ਅਕਾਲ। Brar family vlog ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਜੀ ਆਪਾਂ ਤੀਜੇ ਜਾਂ ਚੌਥੇ ਦਿਨ ਤਾਜ਼ਾ ਅਚਾਰ ਬਣਾਉਂਦੇ ਹੁੰਦੇ ਹਾਂ ਮਿਰਚਾਂ ਦਾ, ਸਿਰਕੇ ਵਾਲਾ। ਠੀਕ ਹੈ ਜੀ। ਆਹ ਆਪਣੇ ਕੋਲੇ ਮਿਰਚਾਂ, ਮਿਰਚਾਂ ਦੇ ਦੋ ਦੋ ਪੀਸ ਕਰਕੇ ਚੰਗੀ ਤਰ੍ਹਾਂ ਇਹਨਾਂ ਨੂੰ ਪਹਿਲਾਂ ਧੋ ਲਿਆ, ਧੋ ਕੇ ਸੁਕਾ ਲਈਆਂ, ਸੁਕਾ ਕੇ ਫਿਰ ਇਹਨਾਂ ਦੇ ਦੋ ਦੋ ਪੀਸ ਮੈਂ ਕਰ ਲਏ, ਹਨਾ। ਤੇ ਆਹ ਆਪਾਂ ਡੱਬੇ ਦੇ ਵਿੱਚ ਪਾਉਣੀਆਂ ਇਹ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਕਰਦੇ ਹਾਂ ਸਾਈਡ ਤੇ। ਸਭ ਤੋਂ ਪਹਿਲਾਂ ਮੈਂ ਆਹ ਕੌਲੀ ਦੇ ਵਿੱਚ ਨਮਕ ਲੈਂਦੀ ਹਾਂ। ਠੀਕ ਹੈ। ਨਮਕ ਆਪਾਂ ਇਹਨਾਂ ਮਿਰਚਾਂ ਦੇ ਹਿਸਾਬ ਦੇ ਨਾਲ ਲੈ ਲਿਓ ਤੁਸੀਂ, ਜਿੰਨਾ ਕੁ ਤੁਹਾਡੇ ਕੋਲੇ ਹੋਣਗੀਆਂ ਮਿਰਚਾਂ ਉਸ ਹਿਸਾਬ ਨਾਲ ਲੈ ਲਿਓ। ਇੰਨਾ ਕੁ ਨਮਕ ਆਪਾਂ ਨੂੰ ਬਹੁਤ, ਆਪਣੇ ਕੋਲੇ ਥੋੜ੍ਹੀਆਂ ਜਿਹੀਆਂ ਮਿਰਚਾਂ। ਜਿਵੇਂ ਤੀਜੇ ਚੌਥੇ ਦਿਨ ਤਾਜ਼ੀਆਂ ਮਿਰਚਾਂ ਸਾਡੇ ਖਾਂਦੇ ਆ, ਸਾਡੇ ਜ਼ਿਆਦਾ ਮਿਰਚ ਜਿਹੜੀ ਜਦੋਂ ਨਰਮ ਹੋ ਜਾਂਦੀ ਆ ਉਹ ਕੋਈ ਵੀ ਨਹੀਂ ਖਾਂਦਾ, ਹੈ ਨਾ। ਸਾਡੇ ਇਸ ਤਰ੍ਹਾਂ ਹੀ ਮਿਰਚਾਂ ਦਾ ਅਚਾਰ ਇੰਨਾ ਕੁ ਖਾਂਦੇ ਆ। ਆ ਲਓ ਜੀ, ਇੰਨੀ ਕੁ ਆਪਾਂ ਲਾਲ ਮਿਰਚ ਪਾ ਲੈਂਦੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਹਲਦੀ ਪਾਵਾਂਗੇ, ਇੰਨੀ ਕੁ ਆਪਾਂ ਹਲਦੀ ਪਾਵਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲੇ ਨਾ ਜਿਹੜਾ ਆਹ ਵਾਲਾ ਮਸਾਲਾ ਹੈਗਾ, ਆਹ ਵਾਲਾ ਮਸਾਲਾ ਡੱਬੀ ਦੇ ਵਿੱਚ, ਤੇ ਆਹ ਆਪਣੇ ਕੋਲੇ ਨਾ ਮਸਾਲਾ ਹੈਗਾ। ਠੀਕ ਹੈ ਜੀ। ਇਹ ਮਸਾਲਾ ਜਿਹੜਾ ਹੈਗਾ ਲੌਂਗ, ਮਲੱਠੀ ਤੇ ਜਵੈਣ ਤੇ ਜੀਰਾ, ਛੋਟੀਆਂ ਛੋਟੀਆਂ ਸਾਰੀਆਂ ਚੀਜ਼ਾਂ ਮੈਂ ਭੁੰਨ ਕੇ ਰੱਖ ਕੇ ਦਰੜ ਕੀਤਾ ਹੋਇਆ ਗਾ ਇਹ, ਤੇ ਮੈਂ ਤੁਹਾਨੂੰ ਇਹ ਵਿਖਾਉਂਦੀ ਆ, ਦੇਖੋ। ਤੇ ਤੇਜ ਪੱਤਾ, ਠੀਕ ਹੈ ਜੀ, ਤੇਜ ਪੱਤਾ, ਕਲੌਂਜੀ, ਜਵੈਣ, ਜੀਰਾ ਤੇ ਵੱਡੀ ਇਲਾਇਚੀ, ਛੋਟੀ ਇਲਾਇਚੀ ਤੇ ਮਲੱਠੀ। ਇਹ ਮੈਂ ਪਾਊਡਰ ਰੱਖਦੀ ਹੁੰਦੀ ਹਾਂ, ਜਿਵੇਂ ਥੋੜ੍ਹਾ ਥੋੜ੍ਹਾ ਆਪਾਂ ਅਚਾਰ ਪਾਉਣਾ ਹੁੰਦਾ ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਮਸਾਲਾ ਇਹ ਵਾਲਾ ਪਾ ਦਿੰਦੇ ਹੁੰਦੇ ਹਾਂ। ਠੀਕ ਹੈ ਜੀ। ਇਹ ਮਸਾਲਾ ਮੈਂ ਪਾ ਦੇ ਦੂੰ ਇੰਨਾ ਕੁ, ਅੱਧਾ ਕੁ ਚਮਚੇ ਮਸਾਲੇ ਦਾ ਪਾਵਾਂਗੀ। ਠੀਕ ਹੈ ਜੀ। ਹੋਰ ਆਪਾਂ ਤੁਹਾਨੂੰ ਮੈਂ ਦੱਸਦੀ ਹਾਂ ਅੱਗੇ ਪਹਿਲਾਂ ਕੀ ਕਰਨਾ। ਸਭ ਤੋਂ ਪਹਿਲਾਂ ਹੁਣ ਤੁਸੀਂ ਕੀ ਕਰੋਗੇ, ਆ ਮਿਰਚਾਂ ਗੀਆਂ, ਮਿਰਚਾਂ ਦੇ ਵਿੱਚ ਨਾ ਆਪਾਂ ਇਸ ਤਰ੍ਹਾਂ ਮਸਾਲਾ ਭੁੱਕ ਲੈਣਾ, ਭੁੱਕ ਕੇ ਇਹਨਾਂ ਨੂੰ ਰਚਾ ਲੈਣਾ। ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਕਰ ਲਿਓ। ਤੁਸੀਂ ਕਹੋਗੇ ਭੈਣ ਹੱਥ ਨਾਲ ਹੀ ਲੱਗੀ ਪਈ ਹੈ, ਮੈਂ ਹੱਥ ਨਾਲ ਹੀ ਪਾਉਂਦੀ ਹੁੰਦੀ ਹਾਂ। ਬਾਅਦ 'ਚ ਆਪਾਂ ਪਹਿਲਾਂ ਹੱਥ ਚੰਗੀ ਤਰ੍ਹਾਂ ਧੋ ਲਏ ਅਤੇ ਬਾਅਦ 'ਚ ਫਿਰ ਆਪਾਂ ਸਾਬਣ ਲਾ ਕੇ ਧੋ ਲਾਂਗੇ, ਵੀ ਆਪਣੇ ਅੱਖਾਂ ਉੱਖਾਂ 'ਤੇ ਨਾ ਲੱਗ ਜਾਣ, ਹੈ ਨਾ। ਇਸ ਤਰ੍ਹਾਂ ਮਿਲਾ ਲਿਆ। ਮਿਲਾਉਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਆਹ ਡੱਬਾ ਲੈ ਲਿਆ ਆਪਾਂ, ਚੰਗੀ ਤਰ੍ਹਾਂ ਸੁਕਾ ਲਿਓ, ਧੋ ਲਿਓ, ਸੁਕਾ ਕੇ ਫਿਰ ਇਹਦੇ ਵਿੱਚ ਪਾ ਦੇਣੀਆਂ ਆਪਾਂ। ਠੀਕ ਹੈ ਜੀ। ਹਾਂਜੀ, ਆਪਾਂ ਆਹ ਵਾਲਾ ਡੱਬਾ ਲੈ ਲਿਆ ਹੁਣ, ਕਿਉਂਕਿ ਨਾ ਇਹ ਢੱਕਣ ਖੁੱਲ੍ਹਾ, ਥੋੜ੍ਹੀਆਂ ਜਿਹੀਆਂ ਮਿਰਚਾਂ ਆਈਆਂ ਖੁੱਲ੍ਹੇ ਡੱਬੇ 'ਚ, ਐਂ ਚੱਕੋ ਤੇ ਉਹ ਕਰ ਲਓ, ਹੈ ਨਾ। ਇਹਦੇ ਵਿੱਚ ਆਪਾਂ ਇਹ ਮਿਰਚਾਂ ਪਾ ਦਿੰਦੇ ਹਾਂ। ਅੱਜ ਜੀ ਸ਼ਾਮ ਹੋ ਗਈ, ਤਾਂ ਹੀ ਆਪਣੀ ਵੀਡੀਓ ਦੇ ਵਿੱਚ ਵੀ ਥੋੜ੍ਹਾ ਜਿਹਾ ਨਾ ਅੰਧੇਰਾ ਆਉਂਦਾ ਗਾ, ਚਾਨਣ ਨਹੀਂ ਆਉਂਦਾ। ਸਾਢੇ ਕੁ ਸੱਤ ਦਾ ਟਾਈਮ ਆ ਸ਼ਾਮ ਦਾ। ਮੈਂ ਦੂਜੇ ਕੰਮ ਨਿਬੇੜ ਲਏ ਸੀ, ਹੁਣ ਮੈਂ ਮਿਰਚਾਂ ਦਾ ਅਚਾਰ ਪਾਉਣ ਇਹ ਪਾ ਲਈਆਂ। ਇਹ ਪਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਹਾਂਜੀ, ਹੁਣ ਤੁਸੀਂ ਇਹ ਪਾ ਲਿਆ, ਤੁਸੀਂ ਕਹੋਗੇ ਭੈਣ ਨੇ ਤੇਲ ਜਾਂ ਕੁਛ ਵੀ ਨਹੀਂ ਪਾਇਆ, ਹਨਾ, ਇਹਦੇ ਵਿੱਚ ਇੱਦਾਂ ਖਰਾਬ ਹੋ ਨਹੀਂ। ਹੁਣ ਤੁਸੀਂ ਕੀ ਕਰਨਾ, ਇਹਦੇ ਵਿੱਚ ਨਾ ਸਿਰਕਾ ਆਪਣੇ ਕੋਲੇ, ਆਪਣੇ ਕੋਲ ਸਿਰਕਾ ਹੈਗਾ ਜੀ, ਠੀਕ ਹੈ ਜੀ, ਤੇ ਬਾਜ਼ਾਰ ਦੇ ਵਿੱਚੋਂ ਆਮ ਹੀ ਸ਼ਾਪ ਦੇ ਉੱਪਰ ਕਰਿਆਨਾ ਸਟੋਰ ਤੋਂ ਮਿਲ ਜਾਂਦਾ, ਠੀਕ ਹੈ ਜੀ। ਇਹ ਆਪਣੇ ਹਿਸਾਬ ਦੇ ਨਾਲ ਤੁਸੀਂ ਪਾ ਲਿਓ ਜਿੰਨਾ ਕੁ ਤੁਸੀਂ ਖਟਾਸ ਖਾਣਾ ਚਾਹੁੰਦੇ ਹੋ ਜਾਂ ਖਾਂਦੇ ਹੋ। ਆਪਾਂ ਜਿਹੜਾ ਲੂਣ ਮਿਰਚਾਂ ਵਾਲੀ ਕੌਲੀ ਆ ਉਹਦੇ ਵਿੱਚ ਹੀ ਪਾਵਾਂਗੇ, ਪਹਿਲਾਂ ਇੰਨਾ ਕੁ ਪਾਉਂਗੀ ਮੈਂ, ਠੀਕ ਹੈ ਜੀ, ਕਿਉਂਕਿ ਆਪਣੇ ਕੋਲ ਅਚਾਰ ਆ ਜਿਹੜਾ ਠੀਕ ਹੀ ਆ, ਥੋੜ੍ਹਾ ਹੀ ਆ। ਇਸ ਤਰ੍ਹਾਂ ਥੋੜ੍ਹਾ ਜਿਹਾ ਹੋਰ ਪਾ ਦਿੰਨੇ ਹਾਂ ਆਪਾਂ, ਠੀਕ ਹੈ ਜੀ। ਇਹ ਮੈਂ ਥੋੜ੍ਹਾ ਥੋੜ੍ਹਾ ਵੀ ਬੋਤਲ ਮੰਗਾ ਕੇ ਰੱਖਦੀ ਹੁੰਦੀ ਹਾਂ ਅਤੇ ਇਹ ਸਿਰਕੇ ਦੇ ਵਿੱਚ ਆਪਾਂ ਦੋ ਵਾਰ ਹੁਣ ਇੰਨੀਆਂ ਪਾ ਲਈਆਂ ਕੌਲੀ, ਇੱਕ ਵਾਰ ਫੇਰ ਮੈਂ ਇੰਨੀਆਂ ਕੁ ਮਿਰਚਾਂ ਇਸੇ ਸਿਰਕੇ ਦੇ ਵਿੱਚ ਹੀ ਪਾ ਦੇਣੀਆਂ, ਫਿਰ ਆਪਾਂ ਜਿਹੜਾ ਹੋਊਗਾ ਸਿਰਕਾ ਉਹ ਵਰਤਿਆ ਜਾਂਦਾ। ਹੁਣ ਤੁਸੀਂ ਇਹਦਾ ਢੱਕਣ ਕਰ ਦੇਣਾ ਬੰਦ ਇਹਨੂੰ ਇਸ ਤਰ੍ਹਾਂ ਲਾਉਣਾ। ਨਾਲੇ ਤਾਂ ਥੋੜ੍ਹੀਆਂ ਜਿਹੀਆਂ ਮਿਰਚਾਂ ਟੇਸਟ ਬਾਕੀ ਆਪੋ ਆਪਣਾ ਹੁੰਦਾ ਨਾ, ਵਧੀਆ ਰਹਿੰਦਾ ਗਾ। ਇਸ ਤਰ੍ਹਾਂ ਸਾਡੇ ਖਾਣਾ ਪਸੰਦ ਕਰਦੇ ਆ ਸਬਜ਼ੀ ਦੇ ਨਾਲ। ਤਿੰਨ ਕੁ ਦਿਨ ਇਹ ਮਿਰਚਾਂ ਚੱਲਣਗੀਆਂ, ਤਿੰਨਾਂ ਦਿਨਾਂ ਬਾਅਦ ਮੈਂ ਫੇਰ ਹੋਰ ਨਵੀਆਂ ਮਿਰਚਾਂ ਪਾ ਦਿੰਦੀ ਹੁੰਦੀ ਹਾਂ। ਇੰਨੀ ਕੁ ਮਿਰਚ ਹੀ ਮੈਂ ਪਾਉਂਦੀ ਹੁੰਦੀ ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਮਿਰਚਾਂ ਦਾ ਅਚਾਰ ਪਾ ਕੇ ਰੈਡੀ ਕਰ ਸਕਦੇ ਹੋ। ਮਿਰਚਾਂ ਕੌੜੀਆਂ, ਜਦੋਂ ਮੈਂ ਬੋਲਦੀ ਹਾਂ ਨਾ ਸੰਘ ਨੂੰ ਚੜ੍ਹਦੀਆਂ, ਬੋਲਿਆ ਨਹੀਂ ਜਾਂਦਾ, ਅਤੇ ਕੌੜੀਆਂ ਬਹੁਤ ਜ਼ਿਆਦਾ ਮਿਰਚਾਂ ਇਹ, ਤਾਂ ਹੀ ਮੈਂ ਥੋੜ੍ਹਾ ਜਿਹਾ ਖਟਾਸ ਇਹਦੇ ਵਿੱਚ ਵਧਾ ਤਾ ਅਤੇ ਇਹ ਮਿਰਚਾਂ ਹੋ ਗਈਆਂ ਆਪਣੀਆਂ ਰੈਡੀ, ਠੀਕ ਹੈ ਜੀ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।